ਹਾਂਜੀ ਬਾਬਾ ਜੀ, ਅੱਜ ਜਿਹੜਾ ਇਹ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਕਿਹਨਾਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਤੇ ਕਿੰਨੇ ਸਮੇਂ ਤੋਂ ਹੋ ਕੇ ਮਨਾਇਆ ਜਾ ਰਿਹਾ ਹੈ?
ਹਾਂਜੀ ਵਾਹਿਗੁਰੂ ਜੀ, ਪਹਿਲਾਂ ਤਾਂ ਸਾਰੀ ਸੰਗਤ ਨੂੰ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਜੋੜ ਮੇਲਾ ਜੀ ਪੈਂਤੀ ਸਾਲਾਂ ਤੋਂ ਸੰਤ ਬਾਬਾ ਪਿਸ਼ੌਰ ਸਿੰਘ ਜੀ ਇਹ ਬਜ਼ੁਰਗਾਂ ਦੀ ਯਾਦ ਵਿੱਚ ਮਨਾਉਂਦੇ ਹਨ, ਸ਼ਹੀਦਾਂ ਸਿੰਘਾਂ ਦੀ। ਹਾਂਜੀ, ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਮਨਾਉਂਦੇ ਹਨ। ਧਾਰਮਿਕ ਪ੍ਰੋਗਰਾਮ ਹੁੰਦਾ ਹੈ ਤੇ ਮਹਾਰਾਜ ਦੀ ਏਡੀ ਕਿਰਪਾ, ਜਿਹੜੀਆਂ ਸੰਗਤਾਂ ਆਉਂਦੀਆਂ ਹਨ ਇੱਥੇ ਆਣ ਕੇ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੈ, ਗੁਰੂ ਮਹਾਰਾਜ ਦਾ ਉੱਥੇ ਸਥਾਨ ਹੈ, ਸਵਾਰਾ ਸਾਹਿਬ ਹੈ, ਉੱਥੇ ਅਰਦਾਸ ਬੇਨਤੀ ਕਰਾਉਂਦੇ ਹਨ। ਸੰਗਤਾਂ ਦੀਆਂ ਮਨੋਭਾਵਨਾਵਾਂ ਪੂਰੀਆਂ ਹੁੰਦੀਆਂ ਹਨ ਤੇ ਪੈਂਤੀਆਂ ਚਾਲੀਆਂ ਸਾਲਾਂ ਤੋਂ ਇਹ ਸਾਲਾਨਾ ਜੋੜ ਮੇਲਾ ਚੱਲਦਾ ਆ ਰਿਹਾ ਹੈ। ਬਾਹਰ ਖੁੱਲ੍ਹੇ ਪੰਡਾਲਾਂ ਦੇ ਵਿੱਚ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਦੀਵਾਨ ਚੱਲ ਰਹੇ ਹਨ। ਪਾਤਸ਼ਾਹ ਦੀ ਕਿਰਪਾ ਨਾਲ ਲੰਗਰ ਚੱਲ ਰਹੇ ਹਨ, ਛਬੀਲਾਂ ਚੱਲ ਰਹੀਆਂ ਹਨ। ਇਹ ਸਾਰਾ ਕੁਛ ਉਸ ਦੀ ਕਿਰਪਾ ਦੇ ਨਾਲ ਹੀ ਏ। ਤਿਨ ਕਾ ਕਾਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਇਹ ਆਪਣੇ ਕਾਰਜ ਪਾਤਸ਼ਾਹ ਆਪ ਹੀ ਕਰਾਉਂਦੇ ਹਨ ਤੇ ਆਪ ਹੀ ਆਪਦੇ ਭਗਤਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨਾਮ ਦਾਮ ਜਪਾਉਂਦੇ ਹਨ। ਤੇ ਆਪਦੇ
ਅੱਜ ਬਾਬਾ ਜੀ ਕਿੰਨੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਆ, ਭੋਗ ਪਾਏ ਗਏ ਨੇ ਜੀ?
ਅੱਜ ਜੀ ਇੱਕ ਸਾਲਾਨਾ ਗੁਰਦੁਆਰਾ ਸਾਹਿਬ ਵੱਲੋਂ ਸਾਲਾਨਾ ਜਿਹੜਾ ਆਪਾਂ ਅਖੰਡ ਪਾਠ ਧਰਾਉਣੇ ਮੇਲੇ ਦੀ ਯਾਦ 'ਚ ਦੋ ਸ੍ਰੀ ਅਖੰਡ ਪਾਠ ਸਾਹਿਬ ਸੰਗਤਾਂ ਦੇ ਜਿਨ੍ਹਾਂ ਦੇ ਘਰੇ ਬੱਚੇ ਹੋਏ ਹਨ, ਉਹਨਾਂ ਨੇ ਸ਼ੁਕਰਾਨਾ ਕਰਨ ਵਾਸਤੇ ਦੋ ਸ੍ਰੀ ਅਖੰਡ ਪਾਠ ਸਾਹਿਬ ਉਹਨਾਂ ਧਰਾਏ ਸਨ। ਤਿੰਨਾਂ ਅਖੰਡ ਪਾਠ ਸਾਹਿਬ ਦੇ ਸਵੇਰੇ ਅੰਮ੍ਰਿਤ ਵੇਲੇ ਭੋਗ ਪਾਏ ਹਨ। ਉਸ ਤੋਂ ਬਾਅਦ ਖੁੱਲ੍ਹੇ ਪੰਡਾਲਾਂ ਦੇ ਵਿੱਚ ਮਹਾਰਾਜ ਜੀ ਹੁਣ ਦੀਵਾਨ ਦੇ ਵਿੱਚ ਹਾਜ਼ਰੀ ਭਰ ਰਹੇ ਹਨ। ਸੰਗਤਾਂ ਨੂੰ ਪ੍ਰੇਰਨਾ ਇਹੀ ਆਈ ਏ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ। ਗੁਰੂ ਗ੍ਰੰਥ ਸਾਹਿਬ ਤੋਂ ਉੱਤੋਂ ਕੁਛ ਨਹੀਂ ਜੇ ਹੈਗਾ। ਕਿਸੇ ਐਵੇਂ ਪਖੰਡੀ ਦੇ ਜਾਂ ਕਿਸੇ ਹੋਰ ਕਿਸੇ ਦੇ ਕਿਸੇ ਨੇ ਕੋਈ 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 ਰੰਬਲ ਰਚਾਇਆ ਹੁੰਦਾ ਹੈ, ਉਹ ਫਸਾ ਕੇ ਭੋਲੇ ਭਾਲੇ ਜੀਆਂ ਨੂੰ ਮਗਰ ਲਾ ਕੇ ਲੁੱਟਦਾ ਹੈ। ਐਵੇਂ ਨਾ ਕਰੋ, ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕਿਸੇ ਨੇ ਨਹੀਂ ਬਾਂਹ ਫੜਨੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕੋ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਬਾਬਾ ਜੀ, ਇੱਕ ਜੋੜ ਮੇਲਾ ਹੋਰ ਮਨਾਇਆ ਜਾਂਦਾ, ਉਹ ਕਦੋਂ ਕਦੋਂ ਹੁੰਦਾ ਜੀ?
ਉਹ ਜੀ ਸਿਆਲ ਦੇ ਵਿੱਚ ਹੁੰਦਾ ਜੀ ਤੀਹ ਕੱਤੇ ਨੂੰ, ਮਤਲਬ ਵੀ ਮੱਘਰ ਦੀ ਸੰਗਰਾਂਦ ਤੋਂ ਇੱਕ ਦਿਨ ਪਹਿਲਾਂ, ਭਾਵੇਂ ਕੱਤੇ ਦੀ ਮਹੀਨੇ ਦੇ ਤੀਹ ਦਿਨ ਹੋਣ, ਭਾਵੇਂ ਉਨੱਤੀ ਦਿਨ ਹੋਣ, ਭਾਵੇਂ ਮਤਲਬ ਵੀ ਇਕੱਤੀ ਦਿਨ ਹੋਣ, ਮੱਘਰ ਦੀ ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਕੱਤੇ ਦੇ ਵਿੱਚ ਮੇਲਾ ਮਨਾਇਆ ਜਾਂਦਾ ਹੈ।
ਵੈਸੇ ਸੰਗਤ ਨੂੰ ਮਿਲਣ ਵਾਸਤੇ ਇੱਥੇ ਕਿਹੜੇ ਦਿਨ ਵਾਸਤੇ ਮਤਲਬ ਕਿ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ?
ਉਹ ਜੀ ਵੀਰਵਾਰ ਸਾਹਿਬ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਹਨ। ਸਵੇਰੇ ਦਸ ਵਜੇ ਜਿਨ੍ਹਾਂ ਨੇ ਕਿਸੇ ਨੇ ਆਉਣਾ ਹੈ, ਆਣ ਕੇ ਗੁਰੂ ਮਹਾਰਾਜ ਦੇ ਵਿੱਚ ਅਰਦਾਸ ਬੇਨਤੀ ਲਿਖਾਓ ਤੇ ਪਾਤਸ਼ਾਹ ਕਿਰਪਾ ਕਰਨਗੇ।
ਇਹ ਕਿਹੜੇ ਪਿੰਡ ਦੇ ਵਿੱਚ ਮਨਾਇਆ ਜਾ ਰਿਹਾ ਜੀ?
ਇਹ ਮਹਾਲਮ ਜੀ, ਪਿੰਡ ਮਹਾਲਮ, ਜ਼ਿਲ੍ਹਾ ਫਿਰੋਜ਼ਪੁਰ, ਹਾਰਫ ਕੇ ਥਾਣਾ, ਤੇ ਸਟੇਸ਼ਨ ਮਹਾਲਮ, ਡਾਕਖਾਨਾ ਮਹਾਲਮ।
ਧੰਨਵਾਦ। ਹਾਂਜੀ ਬਾਬਾ ਮਣੀ ਸਿੰਘ ਜੀ, ਜਿਹੜੀ ਅੱਜ ਇਹ ਜਿਹੜੀ ਛਬੀਲ ਲਾਈ ਜਾ ਰਹੀ ਹੈ ਮੇਲੇ ਦੇ ਵਿੱਚ, ਇਹ ਕਿਹਨਾਂ ਦੇ ਵੱਲੋਂ ਲਾਈ ਗਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੇ ਕੋਲਡ ਡਰਿੰਕ ਦੇ ਲੰਗਰ, ਇਹ ਸੰਗਤ ਦੇ ਸਹਿਯੋਗ ਤੇ ਬਾਬਾ ਪਿਸ਼ੌਰਾ ਸਿੰਘ ਦੇ ਪਰਿਵਾਰ ਵੱਲੋਂ ਇਹ ਠੰਡੇ ਮਿੱਠੇ ਜਲ ਦੇ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖ ਕੇ ਠੰਡੇ ਮਿੱਠੇ ਜਲ ਦੇ ਛਬੀਲਾਂ ਤੇ ਕੋਲਡ ਡਰਿੰਕ ਦੇ ਲੰਗਰ ਚੱਲਦੇ ਪਏ ਆ ਜੀ। ਤੇ ਬਾਬਾ ਜੀ ਪਿਸ਼ੌਰਾ ਸਿੰਘ ਦੀ ਯਾਦ ਵਿੱਚ ਉਹਨਾਂ ਨੇ ਸਾਲਾਨਾ ਜੋੜ ਮੇਲਾ ਜੋ ਆਰੰਭ ਕੀਤਾ ਸੀ, ਉਹ ਅੱਜ ਵੀਹ ਜੂਨ ਛੇ ਹਾੜ ਨੂੰ ਬਹੁਤ ਹੀ ਧੂਮਧਾਮ ਤੇ ਸੰਗਤਾਂ ਦੇ ਸਹਿਯੋਗ ਨਾਲ ਤੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਇਹ ਜੋੜ ਮੇਲਾ ਮਨਾਇਆ ਜਾ ਰਿਹਾ ਜੀ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੇਖੋ ਜੀ, ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਜੀ, ਇਹੋ ਜਿਹੇ ਜਿਹੜੇ ਧਾਰਮਿਕ ਦੀਵਾਨ ਜਿਹੜੇ ਆਪਣੇ ਚੰਗੇ ਵਧੀਆ ਪਿੰਡਾਂ ਦੇ ਵਿੱਚ ਸਮਾਗਮ ਕਰਾਏ ਜਾਣ, ਜੋ ਆਪਣੇ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਇਹੋ ਜਿਹੇ ਧਾਰਮਿਕ ਦੀਵਾਨ ਸਮਾਗਮ ਕਰਾ ਕੇ ਗੁਰਬਾਣੀ ਵਾਲੇ ਪਾਸੇ ਲੱਗਣ। ਸਿੱਖ ਸੰਗਤਾਂ ਨੂੰ ਇਹੋ ਹੀ ਅਪੀਲ ਕਰਦੇ ਹਾਂ ਜੀ।